ਲਓ ਜੀ, ਆਹ ਨਵਾਂ ਪਟਾਕਾ ਪੈ ਗਿਆ। ਇਹ ਪਟਾਕਾ ਪੈਣਾ ਹੀ ਸੀ ਤੇ ਪੈਣਾ ਵੀ ਚਾਹੀਦਾ ਹੈ, ਕਿਉਂਕਿ ਹੁਣ ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਤੋਂ ਸੈਂਕੜੇ ਆਗੂ ਤੇ ਵਰਕਰ ਇਕੱਠੇ ਹੋ ਕੇ ਤੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਦੇ 39 ਸੈਕਟਰ 'ਚ ਜਿਹੜਾ ਮੇਨ ਦਫ਼ਤਰ ਹੈ, ਉੱਥੇ ਪਹੁੰਚ ਗਏ ਨੇ। ਉਹ ਕਹਿ ਰਹੇ ਨੇ ਕਿ ਜੇਕਰ ਡਿੰਪੀ ਢਿੱਲੋਂ ਨੂੰ ਅਕਾਲੀ ਦਲ ਚੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਕੀਤਾ, ਜੇਕਰ ਉਹਨੂੰ ਟਿਕਟ ਦਿੱਤੀ, ਤਾਂ ਅਸੀਂ ਵੋਟ ਨਹੀਂ ਪਾਉਣੀ, ਫਿਰ ਅਸੀਂ ਪਾਰਟੀ ਤੋਂ ਪਾਸੇ ਹੋਵਾਂਗੇ। ਉਹ ਕਹਿੰਦੇ ਸਾਨੂੰ ਬਿਲਕੁਲ ਬਰਦਾਸ਼ਤ ਨਹੀਂਗਾ ਜੇ ਪਾਰਟੀ ਐਵੇਂ ਕਰੇ ਵੀ ਕੋਈ ਬੰਦਾ ਦੂਜੀ ਪਾਰਟੀ ਚੋਂ ਛੱਡ ਕੇ ਆਵੇ ਤੇ ਉਹਨੂੰ ਇੱਕਦਮ ਲੈ ਕੇ ਤੇ ਉਹਨੂੰ ਐਮਐਲਏ ਤੇ ਐਮਪੀ ਦੀ ਟਿਕਟ ਦੇ ਕੇ ਚੋਣ ਲੜਾ ਦਿੰਦੇ ਨੇ, ਤੇ ਜਿਹੜੇ 10-10 ਸਾਲ ਤੋਂ ਧੱਕੇ ਖਾ ਰਹੇ ਆਮ ਆਦਮੀ ਪਾਰਟੀ 'ਚ ਵਰਕਰ ਤੇ ਆਗੂ, ਉਹ ਉਸੇ ਤਰ੍ਹਾਂ ਰਹਿ ਜਾਂਦੇ ਨੇ। ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਹਲਕੇ ਦੇ ਜਿਹੜੇ ਲੋਕਲ ਆਗੂ ਨੇ, ਮਤਲਬ ਉਹ ਹਲਕੇ ਦੇ ਆਗੂ ਨੇ, ਚਾਹੇ ਉਹ ਹਲਕਾ ਇੰਚਾਰਜ ਨੇ, ਚਾਹੇ ਐਸਸੀ ਬੀਸੀ ਵਿੰਗ ਦੇ ਆਗੂ ਨੇ ਜਾਂ ਦੂਸਰੇ ਨੇ, ਉਹ ਸਾਰੇ ਇਕੱਠੇ ਹੋ ਕੇ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਦਫ਼ਤਰ ਹੈ ਚੰਡੀਗੜ੍ਹ ਦੇ 39 ਸੈਕਟਰ 'ਚ 965 ਨੰਬਰ ਦਫ਼ਤਰ, ਉਹਦੇ ਵਿੱਚ ਗਏ ਨੇ ਔਰ ਉੱਥੇ ਜਾ ਕੇ ਉਹਨਾਂ ਨੇ ਜ਼ੋਰਦਾਰ ਤਰੀਕੇ ਨਾਲ ਇਹ ਆਵਾਜ਼ ਉਠਾਈ ਹੈ ਕਿ ਡਿੰਪੀ ਢਿੱਲੋਂ ਅਕਾਲੀ ਦਲ ਚੋਂ ਆ ਰਿਹਾ, ਉਹਨੂੰ ਹੁਣੇ ਆਮ ਆਦਮੀ ਪਾਰਟੀ 'ਚ ਲੈ ਕੇ ਉਹਨੂੰ ਐਮਐਲਏ ਦੀ ਜਿਮਨੀ ਚੋਣ 'ਚ ਐਮਐਲਏ ਦੀ ਟਿਕਟ ਬਿਲਕੁਲ ਨਹੀਂ ਦੇਣੀ ਚਾਹੀਦੀ। ਤੁਹਾਨੂੰ ਕੀ ਲੱਗਦਾ, ਕੀ ਆਮ ਆਦਮੀ ਪਾਰਟੀ ਦੇ ਆਗੂ ਤੇ ਵਰਕਰ ਇਹ ਗੱਲ ਠੀਕ ਬੋਲ ਰਹੇ ਨੇ ਜਾਂ ਗਲਤ ਬੋਲ ਰਹੇ ਨੇ? ਜ਼ਿਕਰਯੋਗ ਹੈ ਮਿੱਤਰੋ ਬਈ ਪਿਛਲੇ ਦਿਨਾਂ ਤੋਂ ਅਕਾਲੀ ਦਲ ਦੀ ਬੇੜੀ ਜਿਹੜੀ ਉਹ ਲਗਾਤਾਰ ਡੁੱਬਦੀ ਜਾ ਰਹੀ ਹੈ। ਉਹਦੇ ਡੁੱਬਦੀ ਬੇੜੀ ਚੋਂ ਜਿਹੜੀਆਂ ਸਵਾਰੀਆਂ ਨੇ, ਜਿਹੜੇ ਆਗੂ ਨੇ, ਉਹਨਾਂ ਲਗਾਤਾਰ ਛਾਲਾਂ ਮਾਰੀਆਂ ਨੇ ਤੇ ਹੁਣ ਉਸ ਬੇੜੀ ਚੋਂ ਜਿਹੜਾ ਗਿੱਦੜਬਾਹਾ ਹਲਕੇ ਦਾ ਅਕਾਲੀ ਦਲ ਦਾ ਸੀਨੀਅਰ ਆਗੂ ਸੀਗਾ ਹਰਦੀਪ ਸਿੰਘ ਡਿੰਪੀ ਢਿੱਲੋਂ, ਜਿਹੜਾ ਨਿਊ ਦੀਪ ਬੱਸਾਂ ਵਾਲਾ ਪਰਿਵਾਰ ਮੰਨਿਆ ਜਾਂਦਾ ਹੈ, ਉਹਨਾਂ ਨੇ ਵੀ ਛਾਲ ਮਾਰੀ ਹੈ ਤੇ ਉਹ ਛੱਡ ਚੁੱਕੇ ਆ। ਤਾਂ ਉਹਨਾਂ ਨੇ ਸੰਕੇਤ ਦਿੱਤੇ ਆ ਡਿੰਪੀ ਢਿੱਲੋਂ ਨੇ ਵੀ ਆਮ ਆਦਮੀ ਪਾਰਟੀ 'ਚ ਮੈਂ ਜਾ ਸਕਦਾ। ਇਹ ਵੀ ਹੋ ਸਕਦਾ ਹੈ ਕਿ ਗੰਢ ਧੁੱਪ ਹੋ ਗਈ ਹੋਵੇ, ਪਰ ਅਜੇ ਗੱਲ ਕਲੀਅਰ ਨਹੀਂ ਹੋਈ। ਪਰ ਆਮ ਆਦਮੀ ਪਾਰਟੀ ਦੇ ਜਿਹੜੇ ਗਿੱਦੜਬਾਹਾ ਹਲਕੇ ਤੋਂ ਵਰਕਰ ਨੇ, ਆਗੂ ਨੇ, ਕਿਉਂਕਿ ਜਿਹੜੇ ਚਾਰ ਹਲਕਿਆਂ ਦੇ ਵਿੱਚ ਐਮਐਲਏ ਦੀ ਜਿਮਨੀ ਚੋਣ ਹੋਣ ਜਾ ਰਹੀ ਹੈ, ਵੋਟਾਂ ਪੈਣ ਜਾ ਰਹੀਆਂ, ਉਹਨਾਂ 'ਚ ਇੱਕ ਗਿੱਦੜਬਾਹਾ ਵੀ ਹੈ। ਤਾਂ ਗਿੱਦੜਬਾਹਾ ਹਲਕੇ ਦੇ ਆਮ ਆਦਮੀ ਪਾਰਟੀ ਦੇ ਆਗੂ ਵਰਕਰ ਇਕੱਠੇ ਹੋ ਕੇ ਜਿਵੇਂ ਹੁਣ ਗਏ ਨੇ, ਉਹਨਾਂ ਨੇ ਜਿਹੜੀ ਇਹ ਮੰਗ ਰੱਖ ਦਿੱਤੀ ਵੀ ਇਸ ਤਰ੍ਹਾਂ ਜਿਵੇਂ ਡਿੰਪੀ ਢਿੱਲੋਂ ਇਹ ਕਹਿ ਰਿਹਾ ਵੀ ਮੈਂ ਆਮ ਆਦਮੀ ਪਾਰਟੀ 'ਚ ਜਾ ਸਕਦਾ ਜੇ ਮੈਨੂੰ ਉਹ ਟਿਕਟ ਦੇਣਗੇ, ਐਮਐਲਏ ਖੜਾ ਕਰਨਗੇ, ਤਾਂ ਉਹ ਕਹਿੰਦੇ ਇਹ ਅਸੀਂ ਬਿਲਕੁਲ ਨਹੀਂ ਹੋਣ ਦੇਣਾ। ਤਾਂ ਮੈਨੂੰ ਲੱਗਦਾ ਉਹ ਠੀਕ ਕਹਿ ਰਹੇ ਨੇ, ਮੈਨੂੰ ਲੱਗਦਾ ਉਹਨਾਂ ਦੀ ਗੱਲ ਠੀਕ ਹੈ। ਆਮ ਆਦਮੀ ਪਾਰਟੀ ਨੇ ਪਹਿਲਾਂ ਬਹੁਤ ਵਾਰ ਇੰਜ ਕੀਤਾ ਕਿ ਵੱਖ-ਵੱਖ ਹਲਕਿਆਂ ਦੇ ਵਿੱਚ ਜਦੋਂ ਵੋਟਾਂ ਆਉਂਦੀਆਂ ਨੇ ਤਾਂ ਆਮ ਆਦਮੀ ਪਾਰਟੀ ਜਿਹੜੇ 10-15 ਸਾਲ ਤੋਂ ਆਮ ਆਦਮੀ ਪਾਰਟੀ ਲਈ ਜੁੱਤੀਆਂ ਤੁੜਾਉਂਦੇ ਫਿਰਦੇ ਨੇ, ਗੋਡੇ ਛੁਡਾਉਂਦੇ ਫਿਰਦੇ ਨੇ, ਲੱਤਾਂ ਥਕਾਉਂਦੇ ਫਿਰਦੇ ਨੇ, ਉਹਨਾਂ ਨੂੰ ਪਾਸੇ ਰੱਖ ਕੇ ਤੇ ਜਿਹੜਾ ਦੂਜੀ ਪਾਰਟੀ ਚੋਂ ਆਇਆ ਬੰਦਾ ਹੁੰਦਾ, ਜਿਹੜਾ ਪਹਿਲਾਂ ਅਕਾਲੀਆਂ 'ਚ, ਕਾਂਗਰਸੀਆਂ 'ਚ, ਬੀਜੇਪੀ 'ਚ ਇੰਨੇ ਸਾਲਾਂ ਤੋਂ ਰਿਹਾ, ਉਹਨੂੰ ਇੱਕਦਮ ਲੈ ਕੇ ਆਉਂਦੇ ਨੇ ਤੇ ਉਹਨੂੰ ਟਿਕਟ ਦੇ ਕੇ ਤੇ ਖੜਾ ਕਰ ਦਿੰਦੇ ਨੇ ਤੇ ਵੇਖਦੇ ਰਹਿ ਜਾਂਦੇ ਆ ਵਰਕਰ ਤੇ ਆਗੂ ਸਾਰੇ। ਤਾਂ ਹੁਣ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਇਹਦੇ ਉੱਪਰ ਰੌਲਾ ਪਾ ਲਿਆ। ਉਹ ਅਮਨ ਅਰੋੜਾ, ਜਿਹੜੇ ਕਿ ਗਿੱਦੜਬਾਹਾ ਹਲਕੇ ਦੇ ਇੰਚਾਰਜ ਲਾਏ ਗਏ ਆ, ਉਹਨਾਂ ਨੂੰ ਵੀ ਅੱਜ ਮਿਲਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਹੈ। ਸਿੱਧਾ ਡੰਕਾ ਉਹਨਾਂ ਨੇ ਵਜਾ ਦਿੱਤਾ ਵੀ ਹੁਣ ਅਸੀਂ ਇੰਜ ਨਹੀਂ ਚੱਲਣ ਦੇਣਾ, ਇਹ ਗੱਲ ਠੀਕ ਨਹੀਂ ਗੀ। ਤੇ ਮੈਨੂੰ ਵੀ ਲੱਗਦਾ ਹੈ ਵੀ ਆਮ ਆਦਮੀ ਪਾਰਟੀ ਇਹ ਧੱਕਾ ਕਰਦੀ ਹੈ, ਗਲਤ ਕਰਦੀ ਹੈ। ਹੁਣ ਜਿਸ ਤਰੀਕੇ ਦੇ ਨਾਲ ਆ ਐਮਪੀ ਦੀਆਂ ਚੋਣਾਂ ਦੇ ਵਿੱਚ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਨੂੰ ਲਿਆ ਕੇ ਠੱਲ ਦਿੱਤਾ, ਖੜਾ ਕਰ ਦਿੱਤਾ, ਤੇ ਜਿਹੜੇ ਇੱਥੋਂ ਦੇ ਫਰੀਦਕੋਟ ਦੇ ਲੋਕਲ ਆਗੂ ਸੀ, ਉਹ ਸਾਰੇ ਮੂੰਹ ਵੱਲ ਝਾਕਦੇ ਰਹਿ ਗਏ। ਉਦੋਂ ਵੀ ਆਮ ਆਦਮੀ ਪਾਰਟੀ ਨੇ ਇੱਕ ਤਰ੍ਹਾਂ ਨਾਲ ਗਲਤ ਫੈਸਲਾ ਲਿਆ। ਜਿਵੇਂ ਉਹ ਸੁਸ਼ੀਲ ਰਿੰਕੂ ਨੂੰ ਸਿੱਧਾ ਲਿਆ ਤੇ ਉਹਨੂੰ ਖੜਾ ਕਰ ਦਿੱਤਾ ਜਲੰਧਰ ਤੋਂ, ਤੇ ਆਮ ਆਦਮੀ ਪਾਰਟੀ ਦੇ ਆਗੂ ਵਰਕਰ ਉਦੋਂ ਵੀ ਤਿਲਮਿਲਾਉਂਦੇ ਰਹਿ ਗਏ। ਉਹੀ ਸੁਸ਼ੀਲ ਰਿੰਕੂ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਬੀਜੇਪੀ 'ਚ ਚਲਾ ਗਿਆ ਹੋਇਆ। ਤੇ ਸ਼ੀਤਲ ਅੰਗੁਰਾਲ, ਉਹ ਵੀ ਇਸੇ ਤਰ੍ਹਾਂ ਲੈ ਲਿਆ ਤੇ ਚੋਣ ਲੜਾਤੀ ਤੇ ਉਹ ਵੀ ਬੀਜੇਪੀ 'ਚ ਚਲਾ ਗਿਆ। ਹੋਰਨਾਂ ਵੀ ਕਈਆਂ ਨੂੰ ਸਿੱਧੇ ਰੂਪ 'ਚ ਦੂਜੀ ਪਾਰਟੀ 'ਚੋਂ ਲਿਆ ਤੇ ਇਸ ਸ਼ਰਤ ਤੇ ਲਿਆ ਵੀ ਹਾਂ, ਤੈਨੂੰ ਐਮਐਲਏ ਜਾਂ ਐਮਪੀ ਦੀ ਟਿਕਟ ਦੇਵਾਂਗੇ, ਤੂੰ ਸਾਡੇ ਵਾਲੇ ਪਾਸੇ ਆ ਜਾ। ਤਾਂ ਇਹ ਵੀ ਸਵਾਲ ਆਮ ਆਦਮੀ ਪਾਰਟੀ ਤੇ ਵੱਡਾ ਵੀ ਜਿਹੜੀ ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਕਿ ਸਾਡੀ ਸੋਚ ਵੱਖਰੀ, ਸਾਡੀ ਵਿਚਾਰਧਾਰਾ ਵੱਖਰੀ ਹੈ, ਉਹ ਇੱਕੇ ਦਮ ਅਕਾਲੀ, ਕਾਂਗਰਸੀ, ਬੀਜੇਪੀ ਦੇ ਬੰਦੇ ਨੂੰ ਲੈ ਲੈਂਦੀ ਹੈ, ਤਾਂ ਜਿਹੜਾ 20, 25, 30 ਸਾਲ ਤੋਂ ਉਸ ਪਾਰਟੀ 'ਚ ਕੰਮ ਕਰ ਰਿਹਾ, ਜਿਹੜੀ ਪਾਰਟੀ ਦੀ ਸੋਚ ਵਿਚਾਰਧਾਰਾ ਨੂੰ ਤੁਸੀਂ ਗਲਤ ਕਹਿੰਦੇ ਹੋ, ਤਾਂ ਇੱਕੇ ਦਮ ਉਹਦੀ ਸੋਚ ਵਿਚਾਰਧਾਰਾ ਠੀਕ ਕਿਵੇਂ ਹੋ ਸਕਦੀ ਹੈ? ਇੱਕੇ ਦਮ ਉਹਦੀ ਕਾਇਆ ਕਲਪ ਬੰਦੇ ਦੀ ਕਿਵੇਂ ਹੋ ਸਕਦੀ ਹੈ? ਇੰਜ ਤਾਂ ਹੋ ਹੀ ਨਹੀਂ ਸਕਦਾ। ਤਾਂ ਆਮ ਆਦਮੀ ਪਾਰਟੀ ਇੰਜ ਕਰਦੀ ਰਹੀ ਹੈ, ਕਰਦੀ ਆ ਰਹੀ ਹੈ। ਸਵਾਲ ਵੀ ਵੱਡੇ ਖੜੇ ਹੋਏ ਨੇ, ਪਰ ਜਿਵੇਂ ਹੁਣ ਵਰਕਰਾਂ ਤੇ ਲੋਕਲ ਆਗੂਆਂ ਨੇ ਰੌਲਾ ਪਾ ਲਿਆ ਗਿੱਦੜਬਾਹਾ ਦੇ ਵਿੱਚ, ਤਾਂ ਇਹ ਆਮ ਆਦਮੀ ਪਾਰਟੀ ਨੂੰ ਹੁਣ ਸੋਚਣ ਲਈ ਮਜਬੂਰ ਕਰੇਗਾ। ਆਮ ਆਦਮੀ ਪਾਰਟੀ ਨੂੰ ਲਾਜ਼ਮੀ ਇਹਦੇ ਉੱਪਰ ਕੋਈ ਨੀਤੀ ਬਣਾਉਣੀ ਚਾਹੀਦੀ ਹੈ, ਕੋਈ ਅਸੂਲ ਬਣਾਉਣਾ ਚਾਹੀਦਾ, ਕੋਈ ਸਟੈਂਡ ਬਣਾਉਣਾ ਚਾਹੀਦਾ, ਕੋਈ ਫੈਸਲਾ ਲੈਣਾ ਚਾਹੀਦਾ ਵੀ ਜਿਹੜਾ ਬੰਦਾ ਦੂਜੀ ਪਾਰਟੀ ਚੋਂ ਆਵੇ, ਉਹਨੂੰ ਘੱਟੋ ਘੱਟ ਸਾਲ ਡੇਢ ਸਾਲ ਪਾਰਟੀ ਦੇ ਅੰਦਰ ਵੈਸੇ ਰੱਖੇ, ਫਿਰ ਉਹਨੂੰ ਟਿਕਟ ਦੇਵੇ। ਖੈਰ, ਇਹ ਪਾਰਟੀ ਦਾ ਅੰਦਰੂਨੀ ਮਾਮਲਾ, ਆਪਾਂ ਕੀ ਲੈਣਾ? ਆਮ ਆਦਮੀ ਪਾਰਟੀ ਜਾਣੇ, ਉਹਦੇ ਅਸੂਲ ਜਾਣਨ, ਉਹਦੇ ਸਟੈਂਡ ਜਾਣਨ। ਫਿਲਹਾਲ ਆਪਣਾ ਕੰਮ ਸੀ ਤੁਹਾਡੇ ਨਾਲ ਇੰਨੀ ਗੱਲ ਕਰਨੀ ਕਿ ਆਮ ਆਦਮੀ ਪਾਰਟੀ 'ਚ ਡਿੰਪੀ ਢਿੱਲੋਂ ਅਕਾਲੀ ਦਲ ਦੇ ਸਾਬਕਾ ਆਗੂ ਨੇ ਆਉਣ ਦੀ ਗੱਲ ਕੀਤੀ, ਟਿਕਟ ਦੀ ਗੱਲ ਕੀਤੀ, ਤਾਂ ਉੱਥੋਂ ਦੇ ਲੋਕਾਂ ਨੂੰ ਬਹੁਤ ਗੁੱਸਾ ਲੱਗਾ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਨੇ। ਉਹ ਪਹੁੰਚ ਗਿਆ ਚੰਡੀਗੜ੍ਹ ਆਮ ਆਦਮੀ ਪਾਰਟੀ ਦੇ ਦਫ਼ਤਰ।
ਤੇ ਰੌਲਾ ਪੈ ਗਿਆ। ਹੁਣ ਆਮ ਆਦਮੀ ਪਾਰਟੀ ਵੀ ਕਸੂਤੀ ਫਸ ਜੂਗੀ ਜੇਕਰ ਉਹਨੂੰ ਨੇੜੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਡਿੰਪੀ ਢਿੱਲੋਂ ਵੀ ਕਸੂਤਾ ਫਸ ਜੂਗਾ, ਕਿਉਂਕਿ ਡਿੰਪੀ ਢਿੱਲੋਂ ਵੀ ਸ਼ਾਇਦ ਅਕਾਲੀ ਦਲ ਨੂੰ ਇੱਕਦਮ ਜਿਹੜਾ ਛੱਡ ਰਿਹਾ, ਉਹਦੀ ਛੱਡਣ ਦੀ ਮੁੱਖ ਵਜ੍ਹਾ ਇਹੀ ਹੋਵੇ ਵੀ ਦਾਅ ਲੱਗ ਜਾਏਗਾ, ਸ਼ਾਇਦ ਆਮ ਆਦਮੀ ਪਾਰਟੀ ਟਿਕਟ ਦੇ ਦੇਗੀ ਤੇ ਐਮਐਲਏ ਬਣ ਜਾਵਾਂਗੇ। ਤੇ ਸੁਖਬੀਰ ਬਾਦਲ ਇਹ ਕਹਿ ਰਿਹਾ ਵੀ ਡਿੰਪੀ ਢਿੱਲੋਂ ਝੂਠ ਮਾਰ ਰਿਹਾ, ਅਸੀਂ ਤਾਂ ਇਹਨੂੰ ਐਮਐਲਏ ਖੜਾ ਕੀਤਾ ਹੋਇਆ। ਤੇ ਜਿਹੜੀ ਗੱਲ ਡਿੰਪੀ ਢਿੱਲੋਂ ਕਹਿ ਰਿਹਾ ਵੀ ਮੇਰੀ ਥਾਂ ਤੇ ਮਨਪ੍ਰੀਤ ਬਾਦਲ ਨੂੰ ਅਕਾਲੀ ਦਲ 'ਚ ਲਿਆ ਕੇ ਤੇ ਉਹਨੂੰ ਇਹ ਖੜਾ ਕਰਨਾ ਚਾਹੁੰਦੇ ਸੀ, ਸੁਖਬੀਰ ਬਾਦਲ ਕਹਿੰਦਾ ਇਦਾਂ ਦੀ ਗੱਲ ਹੀ ਨਹੀਂ ਹੈਗੀ, ਇਹ ਸਾਰੀ ਗੱਲ ਹੀ ਝੂਠੀ ਹੈ। ਨਾ ਉਹ ਕਹਿੰਦਾ ਮਨਪ੍ਰੀਤ ਬਾਦਲ ਆ ਰਿਹਾ, ਨਾ ਅਸੀਂ ਉਹਨੂੰ ਅਕਾਲੀ ਦਲ 'ਚ ਲਿਆ ਰਹੇ ਹਾਂ। ਤੇ ਬਿਆਨ ਮਨਪ੍ਰੀਤ ਬਾਦਲ ਦਾ ਵੀ ਆ ਗਿਆ, ਉਹ ਵੀ ਕਹਿ ਰਿਹਾ ਵੀ ਭਾਈ ਅਸੀਂ ਤਾਂ ਅਕਾਲੀ ਦਲ 'ਚ ਬਿਲਕੁਲ ਨਹੀਂ ਜਾ ਰਹੇ, ਮੇਰਾ ਤਾਂ ਹੁਣ ਤੇ ਸਦਾ ਬੀਜੇਪੀ ਹੀ ਹੁਣ ਪੱਕਾ ਟਿਕਾਣਾ ਹੈ। ਤੇ ਫਿਰ ਇਹਦਾ ਮਤਲਬ ਕੀ ਨਿਕਲਦਾ ਹੈ ਵੀ ਡਿੰਪੀ ਢਿੱਲੋਂ ਐਮਐਲਏ ਬਣਨ ਲਈ ਆਮ ਆਦਮੀ ਪਾਰਟੀ 'ਚ ਜਾਣਾ ਚਾਹੁੰਦਾ ਹੈ ਤੇ ਇਸ ਕਰਕੇ ਉਹਨੇ ਇਹ ਸਾਰਾ ਕੁਝ ਕੀਤਾ ਹੋ ਸਕਦਾ ਹੈ, ਫਿਰ ਇਹੀ ਕਿਹਾ ਜਾਊਗਾ। ਪਰ ਫਿਲਹਾਲ ਪੱਕਾ ਨਿਸ਼ਚੇ ਨਾਲ ਕੁਝ ਨਹੀਂ ਕਿਹਾ ਜਾ ਸਕਦਾ ਵੀ ਕੌਣ ਸੱਚ ਕਹਿ ਰਿਹਾ, ਕੌਣ ਝੂਠ ਕਹਿ ਰਿਹਾ। ਅੰਦਾਜ਼ੇ ਨੇ, ਕਿਆਫੇ ਨੇ, ਉਹ ਲਾਏ ਜਾ ਰਹੇ ਨੇ। ਸੋ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਨੇ ਇਹ ਜਿਹੜੀ ਆਵਾਜ਼ ਉਠਾਈ ਹੈ, ਇਹਦਾ ਕੀ ਨਤੀਜਾ ਨਿਕਲਦਾ ਹੈ, ਇਹ ਆਉਣ ਵਾਲਾ ਟਾਈਮ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।